ਹਾਂ ਹਾਂ ਪੁੱਤ, ਕੋਈ ਗੱਲ ਨਹੀਂ, ਤੁਸੀਂ ਘੁੰਮਣ ਜਾਣਾ ਜਾਇਓ, ਪਿੱਛੋਂ ਘਰ ਮੈਂ ਆਪੇ ਸਾਂਭ ਲੂੰਗੀ। ਆਹੋ ਆਹੋ, ਮੈਂ ਕਹਿਨੀ ਆ ਮਨਦੀਪ ਨੂੰ, ਉਹ ਬੈਗ 'ਚ ਨਾ ਮੇਰੇ ਕੱਪੜੇ ਪਾ ਦੂਗੀ। ਨਹੀਂ ਤੂੰ ਨਾ ਫਿਕਰ ਨਾ ਕਰ, ਮੈਂ ਬੱਸ ਚੜ੍ਹ ਕੇ ਤੇਰੇ ਕੋਲ ਨਾ ਆਪੇ ਆ ਜਾਊਂਗੀ। ਨੀ ਮਨਦੀਪ।
ਹਾਂਜੀ ਮੰਮੀ।
ਨੀ ਕੁੜੀ ਕੋਲੇ ਜਾ ਕੇ ਆਉਣੀ ਆ ਮੈਂ, ਉਹਨਾਂ ਨੇ ਕਿਤੇ ਘੁੰਮਣ ਜਾਣਾ, ਮੈਂ ਉਹਨਾਂ ਦਾ ਘਰ ਸਾਂਭਣਾ।
ਪਰ ਮੰਮੀ, ਮੈਨੂੰ ਤਾਂ ਕਈ ਦਿਨਾਂ ਤੋਂ ਤੇਜ਼ ਬੁਖਾਰ ਚੜ ਰਿਹਾ, ਮੇਰੇ ਤੋਂ ਤਾਂ ਕੰਮ ਵੀ ਨਹੀਂ ਹੋ ਰਿਹਾ ਹੈਗਾ। ਤੁਸੀਂ ਨਾ ਮੇਰੇ ਕੋਲ ਹੀ ਰਹੋ। ਤੁਸੀਂ ਐਂ ਕਰੋ, ਦੀਦੀ ਨੂੰ ਕਹੋ ਉਹ ਕਿਸੇ ਹੋਰ ਨੂੰ ਬੁਲਾ ਲੈਣਗੇ।
ਨਾ ਐਂ ਕਿਵੇਂ ਕੁੜੀ ਕਿਸੇ ਹੋਰ ਨੂੰ ਬੁਲਾ ਲੂਗੀ? ਉਹਦੀ ਇੱਜ਼ਤ ਨਹੀਂ ਹੈਗੀ ਸਹੁਰੇ 'ਚ? ਨਾਲੇ ਕੀ ਕਹਿਣਗੇ ਉਹਦੇ ਸਹੁਰੇ ਵੀ ਇਹਦੀ ਮਾਂ ਨੂੰ ਬੁਲਾਇਆ ਸੀ, ਆਈ ਨਹੀਂ। ਐਡਾ ਪਹਾੜ ਵੀ ਨਹੀਂ ਟੁੱਟਿਆ ਤੇਰੇ ਤੇ, ਕਰ ਲਈ ਕੰਮ।
ਮੰਮੀ ਜੀ, ਮੈਂ ਤੁਹਾਨੂੰ ਤਾਂ ਕਹਿ ਰਹੀ ਆ, ਮੈਂ ਬਿਮਾਰ ਆ, ਕਮਜ਼ੋਰੀ ਕਰਕੇ ਨਾ ਮੇਰਾ ਸਰੀਰ ਮੇਰਾ ਸਾਥ ਨਹੀਂ ਦੇ ਰਿਹਾ ਹੈਗਾ, ਮੈਥੋਂ ਕੰਮ ਨਹੀਂ ਹੋ ਰਿਹਾ ਇਹ।
ਨਹੀਂ ਕੋਈ ਗੱਲ ਨਹੀਂ, ਮਾੜਾ ਮੋਟਾ ਸਰੀਰ ਨਾ ਚੱਲਦਾ ਹੀ ਰਹਿੰਦਾ, ਸਹਿਣਾ ਵੀ ਸਿੱਖ, ਗੋਲੀ ਖਾ ਕੇ ਕੋਈ ਨਹੀਂ ਕੰਮ ਕਰ ਲਈ। ਭਾਲਦੀ ਸੀ ਮੈਥੋਂ ਕੰਮ ਵੀ ਬੁੜੀ ਸਾਰਾ ਦਿਨ ਕੰਮ ਕਰੀ ਜਾਵੇ, ਮੈਂ ਵਿਹਲੀ ਰਹਾਂ। ਜਿਹੜਾ ਤੂੰ ਸੋਚਦੀ ਹੈ ਨਾ, ਉਹ ਨਹੀਂ ਮੈਂ ਹੋਣ ਦਿੰਦੀ। ਨਾਲੇ ਨਾ ਰੋਜ਼ ਪਖੰਡ ਕਰਨ ਬਹਿ ਜੂ, ਕਦੇ ਮੇਰਾ ਆਹ ਦੁਖਦਾ, ਕਦੇ ਮੇਰਾ ਉਹ ਦੁਖਦਾ ਗਾ। ਨਾਲੇ ਨਾ ਜਦੋਂ ਕੰਮ ਕਰਨ ਪਿਆ ਨਾ, ਆਪੇ ਪਖੰਡ ਛੱਡੂਗੀ।
ਪੁੱਤ, ਚਲੀ ਗਈ ਤੇਰੀ ਮਾਂ?
ਹਾਂਜੀ ਪਾਪਾ ਜੀ, ਮੈਂ ਉਹਨਾਂ ਨੂੰ ਬਹੁਤ ਕਿਹਾ ਸੀ ਵੀ ਤੁਸੀਂ ਨਾ ਜਾਓ, ਨਾ ਜਾਓ, ਮੇਰੀ ਤਬੀਅਤ ਠੀਕ ਨਹੀਂ ਹੈਗੀ, ਉਹ ਫੇਰ ਵੀ ਚਲੇ ਗਏ। ਨਾਲੇ ਜੇ ਉਹਨਾਂ ਨੂੰ ਇੰਨਾ ਹੀ ਕੰਮ ਕਰਨ ਦਾ ਸ਼ੌਂਕ ਆ, ਉਹ ਆਪਣੇ ਘਰੇ ਕਰ ਲੈਣ ਜਿੱਥੇ ਉਹਨਾਂ ਦੀ ਜ਼ਿਆਦਾ ਜ਼ਰੂਰਤ ਆ।
ਪੁੱਤ, ਤੈਨੂੰ ਪਤਾ ਹੀ ਹੈ ਤੇਰੀ ਮਾਂ ਦਾ, ਜੇ ਉਹ ਸਿਆਣੀ ਹੋਵੇ ਤਾਂ ਉਹਨੂੰ ਇਹ ਗੱਲਾਂ ਸਮਝਾਉਣ ਦੀ ਜ਼ਰੂਰਤ ਹੀ ਨਾ ਪਵੇ। ਨਾਲੇ ਪੁੱਤ, ਇਹਨੂੰ ਤਾਂ ਸ਼ੁਰੂ ਤੋਂ ਫਿਰਨ ਦੀ ਆਦਤ ਹੈ, ਉੱਤੋਂ ਆ ਬੱਸਾਂ ਵਾਲਿਆਂ ਨੇ ਕਿਰਾਇਆ ਮਾਫ ਕਰਤਾ ਤੇ ਆਧਾਰ ਕਾਰਡ ਲੈ ਕੇ ਜਿੱਧਰ ਜੀ ਕਰਦਾ ਉਧਰ ਨੂੰ ਤੁਰ ਪੈਂਦੀਆਂ ਨੇ।
ਪਾਪਾ ਜੀ, ਮੰਮੀ ਸਾਰਾ ਘਰ ਦਾ ਕੰਮ ਮੇਰੇ ਸਿਰ ਤੇ ਛੱਡ ਕੇ ਚਲੇ ਗਏ, ਮੇਰੇ ਤੋਂ ਤਾਂ ਢੰਗ ਨਾਲ ਖੜਾ ਵੀ ਨਹੀਂ ਹੋਇਆ ਜਾਂਦਾ ਹੈਗਾ। ਨਾਲੇ ਜੇ ਬੰਦਾ ਠੀਕ ਹੋਵੇ ਨਾ ਤਾਂ ਬੰਦਾ ਭੱਜ ਭੱਜ ਕੇ ਕੰਮ ਕਰਦਾ, ਤੇ ਜਦੋਂ ਬੰਦਾ ਬਿਮਾਰ ਹੋਵੇ ਤਾਂ ਮੰਮੀ ਜੀ ਨੂੰ ਖੁਦ ਆਪ ਸੋਚਣਾ ਚਾਹੀਦਾ।
ਕੀ ਕਰਾਂ ਭਾਈ, ਇਹਦੇ ਕੰਨੀਓਂ ਤਾਂ ਮੇਰੇ ਵੀ ਹੱਥ ਖੜੇ ਐ। ਮੇਰਾ ਕਹਾ ਕਿਹੜਾ ਇਹ ਮੰਨਦੀ ਐ। ਤੂੰ ਪੁੱਤ ਜਾ ਕੇ ਆਰਾਮ ਕਰ ਲਾ।
ਕੀ ਕਰਾਂ, ਮੇਰੀਆਂ ਤਾਂ ਲੱਤਾਂ ਹੀ ਕੰਬੀਆਂ ਜਾਂਦੀਆਂ ਨੇ, ਤੇ ਤਾਂ ਖੜਾ ਵੀ ਨਹੀਂ ਹੋਇਆ ਜਾਂਦਾ। ਘਰ ਦੇ ਕੰਮ ਕਿਵੇਂ ਹੋਣਗੇ, ਕੁਝ ਸਮਝ ਨਹੀਂ ਆਉਂਦੀ।
ਮਨਦੀਪ, ਓ ਮਨਦੀਪ! ਲੈ ਦੱਸ, ਪੱਖਾ ਵੀ ਚੱਲਦਾ ਛੱਡ ਗਈ, ਤਾਂ ਹੀ ਤਾਂ ਬਿਜਲੀ ਦਾ ਬਿੱਲ ਇੰਨਾ ਆਉਂਦਾ। ਜਾ ਕੇ ਦੇਖਦਾ ਅੰਦਰ ਕੀ ਕਰਦੀ ਹੈ ਇਹ। ਮਨਦੀਪ, ਉਹ ਕੀ ਗੱਲ ਹੋ ਗਈ? ਠੀਕ ਤਾਂ ਹੈ? ਉਹ ਤੈਨੂੰ ਤਾਂ ਬਹੁਤ ਤੇਜ਼ ਬੁਖਾਰ ਹੈ।
ਹਾਂਜੀ, ਮੇਰਾ ਤਾਂ ਸਾਰਾ ਸਰੀਰ ਡਿਗੂ ਡਿਗੂ ਕਰੀ ਜਾਂਦਾ। ਘਰ ਦੇ ਕੰਮ ਵੀ ਕਰਨ ਵਾਲੇ ਪਏ ਨੇ, ਸਮਝ ਨਹੀਂ ਆਉਂਦੀ ਕਿਵੇਂ ਕਰਾਂ।
ਉਹ ਤੂੰ ਕੰਮ ਨੂੰ ਛੱਡ, ਇਹ ਦੱਸ ਮੰਮੀ ਕਿੱਥੇ ਹੈ?
ਮੰਮੀ ਜੀ ਤਾਂ ਜੀ ਦੀਦੀ ਕੋਲ ਗਏ ਹੋਏ ਨੇ, ਉਹਨਾਂ ਨੇ ਕਿਤੇ ਘੁੰਮਣ ਜਾਣਾ ਸੀ। ਮੰਮੀ ਉਹਨਾਂ ਦਾ ਘਰ ਸਾਂਭਣ ਗਏ ਨੇ।
ਉਹ ਭੈਣ ਦਾ ਘਰ ਸਾਂਭਣ ਗਏ ਨੇ? ਉਹ ਉਹਨਾਂ ਦਾ ਰਿਸ਼ਤੇਦਾਰ ਕੋਈ ਵੀ ਉਹਨਾਂ ਦਾ ਘਰ ਸਾਂਭ ਲੈਂਦਾ, ਮੰਮੀ ਨੂੰ ਜਾਣ ਦੀ ਕੀ ਲੋੜ ਪਈ ਸੀ? ਇੱਥੇ ਤਾਂ ਤੂੰ ਬਿਮਾਰ ਪਈ ਐ, ਘਰ 'ਚ ਸਾਰੇ ਖਲਾਰਾ ਪਿਆ ਪਿਆ।
ਇਸ ਗੱਲ ਦੀ ਸਮਝ ਤਾਂ ਜੀ ਮੰਮੀ ਨੂੰ ਹੋਣੀ ਚਾਹੀਦੀ ਆ, ਆਪਾਂ ਹੁਣ ਕੀ ਕਹਿ ਸਕਦੇ ਆ।
ਉਹ ਤੂੰ ਚੱਲ ਛੱਡ ਮੰਮੀ ਨੂੰ ਯਾਰ, ਚੱਲ ਮੈਂ ਤੈਨੂੰ ਪਹਿਲਾਂ ਡਾਕਟਰ ਦੇ ਦਿਖਾ ਕੇ ਲਿਆਉਣਾ। ਉਹ ਪਤਾ ਤਾਂ ਚੱਲੇ ਇਹ ਬਾਰ-ਬਾਰ ਬੁਖਾਰ ਤੈਨੂੰ ਕਾਹ ਤੋਂ ਚੜਦਾ ਹੈ।
ਬਾਹਲਾ ਟਾਈਮ ਹੋ ਗਿਆ, ਮਨਦੀਪ ਤੇ ਜਿੰਦਰ ਹਾਲੇ ਤੱਕ ਨਹੀਂ ਆਏ। ਭੁੱਖ ਵੀ ਬੜੀ ਲੱਗੀ ਐ। ਮੈਂ ਐਂ ਕਰਦਾ, ਆਟਾ ਗੁੰਨ ਕੇ ਨਾ ਆਪ ਹੀ ਰੋਟੀਆਂ ਪਕਾ ਲੈਣਾ।
ਉਹ ਪਾਪਾ ਜੀ, ਆਹ ਕੀ ਕਰੀ ਜਾਂਦੇ ਹੋ?
ਪੁੱਤ, ਮੈਨੂੰ ਨਾ ਬਹੁਤ ਭੁੱਖ ਲੱਗੀ ਸੀ, ਆਟਾ ਗੁੰਨ ਕੇ ਨਾ ਰੋਟੀ ਬਣਾ ਰਿਹਾ ਸੀ ਆਪਣੇ ਵਾਸਤੇ।
ਉਹ ਪਾਪਾ ਜੀ, ਤੁਸੀਂ ਆਪ ਆਟਾ ਗੁੰਨਣ ਲੱਗ ਗਏ, ਏਦੋਂ ਵਧੀਆ ਤਾਂ ਮੰਮੀ ਨੂੰ ਫੋਨ ਕਰਕੇ ਬੁਲਾ ਲੈਂਦੇ।
ਪੁੱਤ, ਤੈਨੂੰ ਕੀ ਲੱਗਦਾ ਕਿ ਤੇਰੀ ਮਾਂ ਨੂੰ ਮੈਂ ਫੋਨ ਨਹੀਂ ਕੀਤਾ? ਬਥੇਰੇ ਫੋਨ ਲਾਏ ਨੇ, ਉਹ ਫੋਨ ਹੀ ਨਹੀਂ ਚੱਕਦੀ ਮੇਰਾ।
ਮਨਦੀਪ, ਤੂੰ ਐ ਕਰ, ਤੂੰ ਅੰਦਰ ਜਾ ਕੇ ਆਰਾਮ ਕਰ। ਪਾਪਾ ਜੀ, ਤੁਸੀਂ ਛੱਡੋ ਇਹਨੂੰ, ਮੈਂ ਨਾਲ ਵਾਲੇ ਆਂਟੀ ਤੋਂ ਰੋਟੀ ਮੰਗ ਲਿਆਉਣਾ।
ਤੂੰ ਰਹਿਣ ਦੇ ਪੁੱਤ, ਕੀ ਸੋਚਣਗੇ ਉਹ ਆਪਣੇ ਬਾਰੇ ਕਿ ਘਰ ਦੇ 'ਚ ਦੋ ਦੋ ਜਨਾਨੀਆਂ, ਕੀ ਇਹਨਾਂ ਤੋਂ ਰੋਟੀ ਨਹੀਂ ਪੱਕੀ?
ਗੱਲ ਤਾਂ ਤੁਹਾਡੀ ਸਹੀ ਹੈ ਪਾਪਾ ਜੀ, ਪਰ ਤੁਹਾਨੂੰ ਚੰਗੀ ਤਰ੍ਹਾਂ ਪਤਾ ਹੈ, ਮੰਮੀ ਨੂੰ ਵੀ ਮਨਦੀਪ ਦੀ ਨਾ ਜਿੱਦ ਹੋ ਜਾਂਦੀ ਹੈ ਕਿ ਇਹਨੂੰ ਕਿਸ ਢੰਗ ਨਾਲ ਮੈਂ ਤੰਗ ਕਰਾਂ।
ਪੁੱਤ, ਤੂੰ ਉਹਦੀਆਂ ਗੱਲਾਂ ਛੱਡ, ਤੂੰ ਮੈਨੂੰ ਇਉਂ ਦੱਸ ਕਿ ਡਾਕਟਰ ਨੇ ਕੀ ਕਿਹਾ ਕਿ ਮਨਦੀਪ ਨੂੰ ਬੁਖਾਰ ਬਾਰ-ਬਾਰ ਕਿਉਂ ਚੜਦਾ?
ਉਹ ਪਾਪਾ ਜੀ, ਰਿਪੋਰਟਾਂ ਕਰਾਈਆਂ ਸੀ, ਰਿਪੋਰਟਾਂ 'ਚ ਤਾਂ ਪੇਟ 'ਚ ਬਹੁਤ ਜ਼ਿਆਦਾ ਇਨਫੈਕਸ਼ਨ ਆਇਆ ਹੈ ਤੇ ਸੈੱਲ ਘਟੇ ਹੋਏ ਨੇ। ਨਾਲੇ ਡਾਕਟਰ ਕਹਿੰਦਾ ਸੀ ਇੱਕ ਵਾਰ ਮਨਦੀਪ ਨੂੰ ਨਾ ਫੇਰ ਦਿਖਾ ਜਾਓ, ਕੱਲ ਉਹਦੀ ਦੁਬਾਰਾ ਰਿਪੋਰਟਾਂ ਕਰਾਂਗੇ, ਜੇ ਦਵਾਈ ਨਾਲ ਕੋਈ ਫਰਕ ਨਾ ਪਿਆ ਨਾ, ਹੋ ਸਕਦਾ ਇਹਨੂੰ ਦਾਖਲ ਵੀ ਕਰਨਾ ਪਵੇ।
ਅੱਛਾ ਪੁੱਤ।
ਹਾਂਜੀ ਪਾਪਾ ਜੀ, ਤੁਸੀਂ ਐ ਕਰੋ, ਤੁਸੀਂ ਹੱਥ ਧੋ ਲਓ, ਮੈਂ ਨਾਲ ਵਾਲੇ ਆਂਟੀ ਤੋਂ ਨਾ ਫੁਲਕੇ ਬਣਵਾ ਕੇ ਲਿਆਉਣਾ। ਆਂਟੀ ਜੀ, ਘਰੇ ਹੀ ਹੋ?
ਹਾਂ ਪੁੱਤ, ਘਰੇ ਹੀ ਆ। ਕੋਈ ਕੰਮ ਸੀ?
ਹਾਂਜੀ ਆਂਟੀ ਜੀ, ਉਹਨਾਂ ਰੋਟੀ ਲੈ ਕੇ ਜਾਣੀ ਸੀ।
ਰੋਟੀ ਲੈ ਕੇ ਜਾਣੀ ਸੀ? ਕਿਉਂ, ਕੀ ਗੱਲ ਹੋ ਗਈ?
ਉਹ ਆਂਟੀ ਜੀ, ਮਨਦੀਪ ਵੀ ਬਿਮਾਰ ਪਈ ਹੈ ਤੇ ਮੰਮੀ ਵੀ ਭੈਣ ਦੇ ਘਰੇ ਗਈ ਹੋਈ ਹੈ, ਤੇ ਸਾਡੇ ਘਰੇ ਨਾ ਰੋਟੀ ਲਾਉਣ ਨਾਲ ਕੋਈ ਨਹੀਂ ਹੈਗਾ।
ਚੱਲ ਕੋਈ ਗੱਲ ਨਹੀਂ ਪੁੱਤ, ਤੂੰ ਅੰਦਰ ਬਹਿ ਜਾ, ਮੈਂ ਪਕਾ ਦਿੰਨੀ ਆ ਰੋਟੀ। ਲੈ ਪੁੱਤ, ਰੋਟੀ ਲੈ ਜਾ।
ਧੰਨਵਾਦ ਆਂਟੀ ਜੀ।
ਲੈ, ਕਿਵੇਂ ਮੰਗਤਿਆਂ ਵਾਂਗੂ ਤੁਰੇ ਫਿਰਦੇ ਨੇ, ਜਿਵੇਂ ਨਾ ਡਾਲੀ ਵਾਲਾ ਬਾਬਾ ਰੋਟੀ ਇਕੱਠੀ ਕਰਦਾ ਫਿਰਦਾ ਹੁੰਦਾ। ਨਾਲੇ ਇਹਨਾਂ ਦੀ ਤਾਂ ਬੁੜੀ ਨੂੰ ਵੀ ਨਹੀਂ ਹੈਗਾ ਵੀ ਨੂੰਹ ਧੀ ਬਿਮਾਰ ਆ, ਮੈਂ ਘਰੇ ਟਿਕ ਜਾ, ਸਾਰਾ ਦਿਨ ਤੁਰੀ ਫਿਰਦੀ ਰਹਿੰਦੀ ਆ। ਨਾਲੇ ਇਹ ਤਾਂ ਹੰਬਦੀ ਵੀ ਨਹੀਂ ਹੈਗੀ। ਇੱਥੇ ਨਾ ਮਾੜਾ ਜਿਹਾ ਰਿਸ਼ਤੇਦਾਰੀ 'ਚ ਜਾਇਓ ਤਾਂ ਦੁਬਾਰਾ ਜਾਣ ਨੂੰ ਜੀ ਵੀ ਨਹੀਂ ਕਰਦਾ।
ਆ ਲਓ ਪਾਪਾ ਜੀ, ਰੋਟੀ ਖਾ ਲਓ।
ਪੁੱਤ, ਤੂੰ ਵੀ ਖਾ ਲਾ, ਤੈਨੂੰ ਵੀ ਭੁੱਖ ਲੱਗੀ ਹੋਣੀ ਐ। ਤੂੰ ਵੀ ਸਵੇਰ ਦਾ ਐ ਤੁਰਿਆ ਫਿਰਦਾ ਭੁੱਖਾ ਭਾਣਾ।
ਪਾਪਾ ਜੀ, ਮੈਨੂੰ ਨਾ ਹਜੇ ਭੁੱਖ ਨਹੀਂ ਹੈਗੀ, ਮੈਂ ਬਾਅਦ ਚ ਖਾ ਲੂੰਗਾ।
ਚੱਲ ਠੀਕ ਹੈ ਪੁੱਤ, ਹੁਣ ਤੂੰ ਇਉਂ ਕਰ, ਆਪਣੀ ਮਾਂ ਨੂੰ ਫੋਨ ਲਾ ਤੇ ਉਹਨੂੰ ਕਹਿ ਉਹ ਘਰੇ ਆ ਜਾਏਗੀ, ਕਿਉਂਕਿ ਪੁੱਤ ਆਪਾਂ ਜ਼ਿਆਦਾ ਦਿਨ ਗੁਆਂਢੀਆਂ ਤੋਂ ਰੋਟੀਆਂ ਮੰਗ ਕੇ ਵੀ ਨਹੀਂ ਖਾ ਸਕਦੇ।
ਠੀਕ ਹੈ ਪਾਪਾ ਜੀ।
ਚੱਕਿਆ ਪੁੱਤ ਫੋਨ ਤੇਰੀ ਮਾਂ ਨੇ?
ਉਹ ਕਿੱਥੇ ਪਾਪਾ ਜੀ, ਨੋਟ ਰੀਚੇਬਲ ਆਈ ਜਾਂਦਾ ਮੰਮੀ ਦਾ ਫੋਨ ਤਾਂ।
ਪੁੱਤ, ਹੁਣ ਉਹ ਤੈਨੂੰ ਜਦੋਂ ਫੋਨ ਕਰੂਗੀ ਨਾ ਕਿ ਮੈਨੂੰ ਆ ਕੇ ਲੈ ਜਾ, ਤੂੰ ਵੀ ਨਾ ਚੱਕੀ ਉਹਦਾ ਫੋਨ। ਮੈਨੂੰ ਪਤਾ ਉਹਨੇ ਜਾਣਬੁੱਝ ਕੇ ਫੋਨ ਬੰਦ ਕੀਤਾ ਹੋਣਾ।
ਕੋਈ ਗੱਲ ਨਹੀਂ ਪਾਪਾ ਜੀ, ਜੇ ਮੰਮੀ ਨੇ ਫੋਨ ਬੰਦ ਕਰ ਲਿਆ ਤਾਂ ਉਹ ਮੈਂ ਕੱਲ ਨੂੰ ਮਨਦੀਪ ਨੂੰ ਜਦੋਂ ਦਵਾਈ ਦਵਾਉਣ ਜਾਊਂਗਾ ਤਾਂ ਮੰਮੀ ਨੂੰ ਨਾਲ ਹੀ ਗੱਡੀ 'ਚ ਬਿਠਾ ਲਿਆਉਂਗਾ।
ਹਾਂ ਪੁੱਤ, ਇਹ ਗੱਲ ਠੀਕ ਆ।
ਉਹ ਤੂੰ ਉੱਠਦੀ ਕਾਹਤੋਂ ਐ?
ਘਰ ਦੇ ਨਾ ਸਾਰੇ ਕੰਮ ਕਰਨ ਵਾਲੇ ਪਏ ਨੇ, ਉੱਠ ਕੇ ਕਰ ਲਾਂ ਮੈਂ।
ਉਹ ਤੂੰ ਰਹਿਣ ਦੇ, ਆਰਾਮ ਕਰ, ਕੰਮ ਮੈਂ ਆਪੇ ਕਰ ਲੂੰਗਾ।
ਤੁਸੀਂ ਨਾ ਜੀ ਸੋਹਣੇ ਨਹੀਂ ਲੱਗਦੇ ਕੰਮ ਕਰਦੇ ਹੋਏ, ਉਹ ਵੀ ਮੇਰੇ ਹੁੰਦੇ ਹੋਏ।
ਮਨਦੀਪ, ਤੂੰ ਨਾ ਬਿਮਾਰ ਐ, ਉਹ ਤੇਰੀ ਇਹ ਹਾਲਤ ਮੈਨੂੰ ਚੰਗੀ ਤਰ੍ਹਾਂ ਦਿਖ ਰਹੀ ਹੈ। ਉਹ ਤਾਂ ਇੱਥੇ ਤੁਰਿਆ ਤਾਂ ਜਾਂਦਾ ਨਹੀਂ, ਤੂੰ ਕੰਮ ਕਿੱਥੋਂ ਕਰ ਲੇਂਗੀ? ਉਹ ਮੈਂ ਆਪੇ ਕਰ ਲੂੰਗਾ। ਨਾਲੇ ਤੂੰ ਐਂ ਦੱਸ, ਚਾਹ ਪੀਏਂਗੀ? ਉਹ ਚਾਹ ਨਾਲ ਕੀ ਖਾਏਂਗੀ? ਨਾਲੇ ਮੈਂ ਪਾਪਾ ਨੂੰ ਵੀ ਬਣਾ ਕੇ ਦੇ ਦੂੰਗਾ ਨਾਲ।
ਮੈਨੂੰ ਤਾਂ ਜਮਾਂ ਭੁੱਖ ਨਹੀਂ ਹੈਗੀ ਜੀ, ਜੇ ਤੁਸੀਂ ਕੁਝ ਖਾਣਾ ਨਾ ਤੁਸੀਂ ਬਣਾ ਕੇ ਖਾ ਲਓ, ਮੇਰਾ ਤਾਂ ਚਾਹ ਪੀਣ ਨੂੰ ਵੀ ਜੀ ਨਹੀਂ ਕਰਦਾ।
ਉਹ ਮੈਂ ਚਾਹ ਬਣਾ ਲੈਣਾ, ਤੈਨੂੰ ਜਿੰਨੀ ਕੁ ਪੀਣੀ ਹੋਵੇ ਨਾ ਤੂੰ ਪੀ ਲਈ। ਉਹ ਉਹਦੇ ਨਾਲ ਨਾ ਤੇਰਾ ਸਰੀਰ ਵੀ ਮਾੜਾ ਜਿਹਾ ਸੈੱਟ ਹੋ ਜਾਊਗਾ। ਮੈਂ ਚਾਹ ਬਣਾ ਕੇ ਲਿਆਉਣਾ।
ਕਿੰਨੇ ਚੰਗੇ ਨੇ ਇਹ। ਜੇ ਕੋਈ ਹੋਰ ਘਰ ਵਾਲਾ ਹੁੰਦਾ ਨਾ ਤਾਂ ਉਹ ਮੰਮੀ ਵਾਂਗ ਹੀ ਮੈਨੂੰ ਬਿਮਾਰੀ 'ਚ ਛੱਡ ਕੇ ਚਲਿਆ ਜਾਂਦਾ, ਪਰ ਮੈਨੂੰ ਤਾਂ ਰੱਬ ਵਰਗਾ ਘਰ ਵਾਲਾ ਮਿਲਿਆ, ਤਾਂ ਹੀ ਤਾਂ ਮੇਰੇ ਮਾਪਿਓ ਮੇਰੇ ਕੰਨੀਓ ਸੁਖੀ ਨੇ, ਉਹਨਾਂ ਨੂੰ ਕੋਈ ਫਿਕਰ ਨਹੀਂ ਹੈਗਾ।
ਆ ਲੈ ਮਨਦੀਪ, ਚਾਹ ਪੀ ਲੈ। ਨਾਲੇ ਨਾ ਮਨਦੀਪ, ਮੈਂ ਨਾ ਤੇਰੇ ਕੱਪੜੇ ਕੱਢ ਦੇਣਾ, ਤੂੰ ਕੱਪੜੇ ਬਦਲ ਲੈ, ਨਹੀਂ ਤਾਂ ਡਾਕਟਰ ਕੋਲ ਬਹੁਤ ਭੀੜ ਹੋ ਜਾਣੀ ਹੈ।
ਪੁੱਤ, ਡਾਕਟਰ ਨੇ ਕਿਹਾ ਸੀ ਕੱਲ ਤੁਸੀਂ ਆ ਜਿਓ, ਗਏ ਨਹੀਂ ਹਜੇ ਤੱਕ ਤੁਸੀਂ?
ਜਾਣਾ ਪਾਪਾ ਜੀ, ਬਸ ਤਿਆਰੀ ਹੋਣ ਲੱਗਦੇ ਆ।
ਹਾਂ ਹਾਂ ਪੁੱਤ, ਜਾ ਆਓ। ਜੇ ਡਾਕਟਰ ਨੇ ਦਾਖਲ ਕਰਨ ਨੂੰ ਕਿਹਾ ਨਾ, ਤੇ ਫਿਕਰ ਨਾ ਮੰਨਿਓ, ਵਧੀਆ ਇਲਾਜ ਕਰਾਇਓ।
ਹਾਂਜੀ ਪਾਪਾ ਜੀ, ਵਧੀਆ ਤੋਂ ਵਧੀਆ ਇਲਾਜ ਕਰਵਾਉਂਗਾ। ਤੇ ਮਨਦੀਪ, ਮੈਂ ਤੇਰੇ ਕੱਪੜੇ ਨਾ ਬਾਥਰੂਮ 'ਚ ਟੰਗ ਤੇ, ਜਾ ਕੇ ਚੇਂਜ ਕਰ ਆ।
ਠੀਕ ਆ ਜੀ।
ਨਾਲੇ ਪੁੱਤ, ਤੇਰੀ ਮਾਂ ਹਲੇ ਵੀ ਫੋਨ ਨਹੀਂ ਚੱਕ ਰਹੀ, ਤੂੰ ਪੱਕਾ ਉਹਨੂੰ ਨਾਲ ਲੈ ਕੇ ਆਈਂ।
ਹਾਂਜੀ ਪਾਪਾ ਜੀ, ਤੁਸੀਂ ਫਿਕਰ ਨਾ ਕਰੋ, ਮੈਂ ਮੰਮੀ ਨੂੰ ਨਾਲ ਹੀ ਲੈ ਕੇ ਆਉਂਗਾ।
ਠੀਕ ਹੈ ਪੁੱਤ।
ਬੱਲੇ ਓ ਮੰਮੀ, ਲੋਕਾਂ ਦੇ ਗੇਟ ਸੁੰਭਣ ਦਾ ਬੜਾ ਠੇਕਾ ਲਿਆ ਹੈ ਤੂੰ। ਘਰੇ ਤੇਰੀ ਨੂੰਹ ਬਿਮਾਰ ਪਈ ਐ ਤੇ ਤੂੰ ਇੱਥੇ ਝਾੜੂ ਲਾਈ ਜਾਂਦੀ ਐ।
ਮੇਰੀ ਗੱਲ ਸੁਣ, ਮੂੰਹ ਸੰਭਾਲ ਕੇ ਬੋਲ। ਜਦੋਂ ਮੇਰੀ ਕੁੜੀ ਨੇ ਬੁਲਾਇਆ ਫਿਰ ਮੈਂ ਆਉਣੀ ਸੀ।
ਅੱਛਾ ਮੰਮੀ, ਉਹ ਕਿਹਾ ਤਾਂ ਤੈਨੂੰ ਮਨਦੀਪ ਨੇ ਵੀ ਸੀਗਾ ਕਿ ਬਈ ਮੈਂ ਬਿਮਾਰ ਹਾਂ, ਤੂੰ ਘਰੇ ਰਹਿ ਜਾ। ਉਹਦੀ ਤਾਂ ਤੂੰ ਇੱਕ ਨਾ ਸੁਣੀ, ਕੁੜੀ ਤੇਰੀ ਜ਼ਿਆਦਾ ਲਾਡਲੀ ਹੋ ਗਈ।
ਅੱਛਾ, ਉਹ ਚੰਗੀ ਭਲੀ ਤਾਂ ਬੈਠੀ ਹੈ ਘਰ 'ਚ, ਉਹ ਤੇ ਕੀ ਬੰਬ ਡਿੱਗਿਆ?
ਉਹ ਮੰਮੀ, ਕਿਸੇ ਨੂੰ ਨਾ ਐ ਨਹੀਂ ਬੋਲੀਦਾ ਹੁੰਦਾ। ਰਿਪੋਰਟਾਂ ਕਰਾ ਕੇ ਲਿਆਏ ਹਜੇ ਉਹਦੀ, ਨਾਲੇ ਤਾਂ ਉਹਦੇ ਸੈੱਲ ਘਟੇ ਹੋਏ ਨੇ, ਨਾਲੇ ਢਿੱਡ 'ਚ ਪੂਰਾ ਇਨਫੈਕਸ਼ਨ ਫੈਲਿਆ ਹੋਇਆ ਹੈ।
ਅੱਛਾ, ਫਿਰ ਮੈਂ ਕੀ ਕਰਾਂ?
ਉਹ ਆਪਣੇ ਘਰ ਚੱਲ, ਦੇਖ ਉੱਥੇ ਕਿਵੇਂ ਨਰਕ ਮੱਚਿਆ ਪਿਆ ਹੈ, ਇੱਥੇ ਝਾੜੂ ਲਾਈ ਜਾਨੀ ਐ। ਨਾਲੇ ਤੁਹਾਨੂੰ ਪਤਾ ਹੈ, ਅਸੀਂ ਗਵਾਂਢੀਆਂ ਤੋਂ ਮੰਗ ਕੇ ਰੋਟੀ ਖਾ ਰਹੇ ਹਾਂ, ਤੁਸੀਂ ਇੱਥੇ ਮੌਜਾਂ ਮਾਰੀ ਜਾਂਦੇ ਹੋ।
ਦੇਖ ਭਾਈ, ਮੈਂ ਸਾਰੀ ਜ਼ਿੰਮੇਵਾਰੀ ਨਾ ਤੇਰੀ ਜਨਾਨੀ ਤੇ ਛੱਡੀ ਹੋਈ ਐ। ਬਥੇਰਾ ਅੰਨ ਪਕਾ ਕੇ ਦੇਤਾ, ਹੁਣ ਉਹੀ ਪਕਾ ਕੇ ਦੇਊਗੀ।
ਉਹ ਮੰਮੀ, ਜਦੋਂ ਬੰਦਾ ਨਾ ਬਿਮਾਰ ਹੋਵੇ ਤਾਂ ਹਾਲਾਤ ਕੁਝ ਹੋਰ ਹੁੰਦੇ ਨੇ ਤੇ ਛੱਡੀ ਹੋਈ ਜ਼ਿੰਮੇਵਾਰੀ ਵੀ ਨਿਭਾਉਣੀ ਪੈਂਦੀ ਹੈ।
ਨਾ ਹੁਣ ਫਿਰ ਤੂੰ ਕੀ ਕਹਿਣਾ ਚਾਹੁੰਦਾ ਹੈ? ਸਾਫ਼-ਸਾਫ਼ ਦੱਸ।
ਦੇਖ ਮੰਮੀ, ਜੇ ਅੱਜ ਤੂੰ ਉਹਦਾ ਬਿਮਾਰੀ 'ਚ ਸਾਥ ਨਹੀਂ ਦੇਂਗੀ ਨਾ, ਤਾਂ ਕੱਲ ਉਹ ਤੋਂ ਵੀ ਉਮੀਦ ਨਾ ਰੱਖੀਂ ਕਿ ਬਿਮਾਰੀ 'ਚ ਉਹ ਤੈਨੂੰ ਸਾਂਭੂਗੀ। ਨਾਲੇ ਅੱਜ ਜੋ ਤੂੰ ਆਪਣੀ ਧੀ ਦਾ ਸਾਥ ਦੇ ਰਹੀ ਹੈ ਨਾ, ਉਹ ਕੱਲ ਨੂੰ ਉਹਨੇ ਆਪਣੇ ਸੱਸ ਸਹੁਰੇ ਸਾਂਭਣੇ ਨੇ, ਤੈਨੂੰ ਨਹੀਂ ਸਾਂਭਣਾ।
ਨਾਲੇ ਜੇ ਤੂੰ ਆਪਣੀ ਨੂੰਹ ਨਾਲ ਐਦਾਂ ਹੀ ਕਰਦੀ ਰਹੀ ਨਾ, ਤਾਂ ਕੱਲ ਨੂੰ ਮੈਨੂੰ ਨਾ ਕਹੀਂ ਕਿ ਮੇਰੀ ਨੂੰਹ ਮੈਨੂੰ ਸਾਂਭਦੀ ਨਹੀਂ, ਮੇਰਾ ਸੁੱਖ ਦੁੱਖ ਨਹੀਂ ਕਰਦੀ। ਉਹ ਇਹਦੇ ਵਿੱਚ ਸਾਰੀ ਗਲਤੀ ਤੇਰੀ ਹੋਊਗੀ।
ਗੱਲ ਤਾਂ ਇਹ ਸਹੀ ਕਹਿ ਰਿਹਾ, ਕੱਲ ਨੂੰ ਮੇਰੀ ਧੀ ਨੇ ਨਹੀਂ ਸਾਂਭਣਾ, ਸਾਂਭਣਾ ਤਾਂ ਮੈਨੂੰ ਇਸੇ ਨੇ ਹੈ। ਉਹ ਮੇਰੀ ਧੀ ਤਾਂ ਆਪਣੇ ਸੱਸ ਸਹੁਰੇ ਨੂੰ ਸਾਂਭੂਗੀ। ਪੁੱਤ, ਮੈਥੋਂ ਬਹੁਤ ਵੱਡੀ ਗਲਤੀ ਹੋ ਗਈ, ਮੈਂ ਅੱਜ ਬਿਮਾਰ ਨੂੰਹ ਨੂੰ ਛੱਡ ਕੇ ਆਪਦੀ ਧੀ ਕੋਲੇ ਆ ਗਈ। ਪੁੱਤ, ਹੁਣ ਨਹੀਂ ਮੈਂ ਐਂ ਕਰੂੰਗੀ, ਮੈਨੂੰ ਘਰੇ ਲੈ ਕੇ ਚੱਲ।
ਹਾਂ ਮੰਮੀ।
ਸਤਿ ਸ੍ਰੀ ਅਕਾਲ ਜੀ। ਤੁਸੀਂ ਸਾਰੀ ਵੀਡੀਓ ਦੇਖ ਚੁੱਕੇ ਹੋ ਤੇ ਹੋਪ ਸੋ ਤੁਹਾਨੂੰ ਇਹ ਵੀਡੀਓ ਪਸੰਦ ਵੀ ਆਈ ਹੋਣੀ ਆ, ਤੇ ਇਸ ਵੀਡੀਓ ਵਿੱਚ ਅਸੀਂ ਜੋ ਮੈਸੇਜ ਦਿੱਤਾ ਹੈਗਾ ਉਹ ਵੀ ਤੁਹਾਨੂੰ ਸਮਝ ਹੀ ਆ ਗਿਆ ਹੋਣਾ। ਜੇ ਸਮਝ ਆ ਗਿਆ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ, ਲਾਈਕ ਵੀ ਕਰਿਓ ਤੇ ਪਿਆਰੇ ਪਿਆਰੇ ਕਮੈਂਟ ਕਰਨਾ ਨਾ ਭੁੱਲਿਓ ਤੇ ਪੇਜ ਨੂੰ ਫੋਲੋ ਵੀ ਕਰਿਓ ਜੀ। ਸਤਿ ਸ਼੍ਰੀ ਅਕਾਲ।